ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਿਸ਼ੇਸ਼ ਜਾਣਕਾਰੀ ਜੋ ਅੱਜ ਭਾਈ ਜਗਤਾਰ ਸਿੰਘ ਤਾਰਾ ਹੋਣਾਂ ਦਾ ਮੁਕੱਦਮਾ ਜਲੰਧਰ ਵਿੱਚ ਬਰੀ ਹੋਇਆ, ਇਹਦੀ ਨਾਲ ਵਿਸ਼ੇਸ਼ ਗੱਲ ਇਹ ਜੁੜ ਜਾਂਦੀ ਆ ਕਿ ਭਾਈ ਜਗਤਾਰ ਸਿੰਘ ਤਾਰਾ ਵੀ ਹੁਣ ਪਰੋਲ ਵਾਸਤੇ ਐਲੀਜੀਬਲ, ਹੱਕਦਾਰ ਹੋ ਚੁੱਕੇ ਆ। ਭਾਈ ਜਗਤਾਰ ਸਿੰਘ ਤਾਰਾ ਦੇ ਉੱਤੇ ਕਈ ਮੁਕੱਦਮੇ ਦਰਜ ਸਨ। ਜਦੋਂ ਉਹ ਜਨਵਰੀ 2015 ਚ ਉਹਨਾਂ ਦੀ ਰੀ-ਅਰੈਸਟ ਹੋਈ ਸੀ ਤਾਂ ਉਹਨਾਂ ਦੇ ਦੋ ਮੁਕੱਦਮੇ ਪਟਿਆਲੇ ਸੀ, ਦੋ ਜਲੰਧਰ ਸੀ, ਇੱਕ ਬਠਿੰਡੇ ਸੀ। ਤੇ ਇਹ ਮੁਕੱਦਮਾ ਜੋ ਅੱਜ ਐਡੀਸ਼ਨਲ ਸੈਸ਼ਨ ਜੱਜ ਸਪੈਸ਼ਲ ਕੋਰਟ UAPA, ਇਹ ਬੇਰੀ ਸਾਹਿਬ ਜੀ ਕੁਮਾਰ ਬੇਰੀ ਦੀ ਅਦਾਲਤ ਦੇ ਵਿੱਚ ਚੱਲ ਰਿਹਾ ਸੀਗਾ। FIR number 103 28/7/2009 ਦਾ ਥਾਣਾ ਭੋਗਪੁਰ ਦਾ UAPA ਤੇ ਆਰਮਜ਼ ਐਕਟ ਦਾ ਮੁਕੱਦਮਾ ਸੀ। ਉਹ ਬਰੀ ਹੋਣ ਦੇ ਨਾਲ ਅੱਜ ਦੀ ਤਰੀਕ 'ਚ ਹੁਣ ਭਾਈ ਜਗਤਾਰ ਸਿੰਘ ਤਾਰਾ ਕੇਵਲ ਤੇ ਕੇਵਲ CM ਬੇਅੰਤ ਅਸੈਸੀਨੇਸ਼ਨ ਕੇਸ ਦੇ ਉਮਰ ਕੈਦੀ ਨੇ ਤੇ ਉਹ ਉਸੇ ਤਰ੍ਹਾਂ ਹੀ ਪਰੋਲ ਦੇ ਹੱਕਦਾਰ ਹੋ ਗਏ ਨੇ, ਜਿਵੇਂ ਭਾਈ ਲਖਵਿੰਦਰ ਸਿੰਘ, ਸ਼ਮਸ਼ੇਰ ਸਿੰਘ, ਗੁਰਮੀਤ ਸਿੰਘ ਨੂੰ ਪਹਿਲਾਂ ਪਰੋਲ ਮਿਲੀ, ਬਾਅਦ ਚ ਇੰਟਰਮ ਬੇਲ ਮਿਲੀ। ਭਾਈ ਪਰਮਜੀਤ ਸਿੰਘ ਭਿਓਰਾ ਵੀ ਪਰੋਲ ਦੇ ਹੱਕਦਾਰ ਨੇ, ਉਹਨਾਂ ਦੀ ਇੱਕ ਵਾਰ ਪਰੋਲ ਰਿਜੈਕਟ ਹੋਈ, ਦੁਬਾਰੇ ਇਨੀਸ਼ੀਏਟ ਜਿਹੜੀ ਆ ਕੀਤੀ ਜਾ ਰਹੀ ਆ। ਤੇ ਭਾਈ ਜਗਤਾਰ ਸਿੰਘ ਹਵਾਰਾ ਦੀ ਪਰੋਲ ਵੀ ਜਿਹੜੀ ਆ ਉਹ ਦਿੱਲੀ ਜੇਲ੍ਹ 'ਚ ਹੋਣ ਕਰਕੇ ਦਿੱਲੀ ਪ੍ਰਸ਼ਾਸਨ ਕੋਲ ਪੈਂਡਿੰਗ ਆ ਤੇ ਅੱਜ ਹੁਣ ਭਾਈ ਜਗਤਾਰ ਸਿੰਘ ਤਾਰਾ ਵੀ ਪਰੋਲ ਦੇ ਹੱਕਦਾਰ ਹੋ ਗਏ ਨੇ। ਸੋ ਇਹ ਬਹੁਤ ਖੁਸ਼ੀ ਦੀ ਗੱਲ ਆ ਵੀ ਕੇਸ ਮੁੱਕਣ ਤੋਂ ਬਾਅਦ ਹੁਣ ਭਾਈ ਜਗਤਾਰ ਸਿੰਘ ਤਾਰਾ ਪਰੋਲ ਦੇ ਹੱਕਦਾਰ ਹੋ ਗਏ ਨੇ। ਭਾਈ ਤਾਰਾ, ਉਹਨਾਂ ਦੀ ਵਕੀਲਾਂ ਦੀ ਟੀਮ ਜਿਹੜੀ ਆ ਇਸ ਪਾਸੇ ਨੂੰ ਹੁਣ ਪੈਰਵਾਈ ਕਰੇ। ਸੋ ਮੇਰਾ ਕੰਸਰਨ ਅੱਜ ਇਹ ਕੇਸ ਬਰੀ ਹੋਣ ਤੋਂ ਬਾਅਦ ਇਸ ਕੇਸ ਦੇ ਬਾਰੇ, ਜਿਹੜਾ FIR number 103 28/7/2009 ਨੂੰ ਭੋਗਪੁਰ ਥਾਣੇ ਦਰਜ ਕੀਤਾ ਗਿਆ ਸੀ। ਇਹ ਕਹਿ ਸਕਦੇ ਹਾਂ ਵੀ ਇੱਕ ਇਨੀਸ਼ੀਅਲ ਪਰਚਾ ਸੀਗਾ ਖਾੜਕੂ ਜਥੇਬੰਦੀਆਂ ਦੇ ਨਾਲ ਸੰਬੰਧਿਤ ਨੌਜਵਾਨਾਂ ਦੇ ਉੱਤੇ ਜਾਂ ਇੱਥੇ ਇੱਕ ਨੌਜਵਾਨਾਂ ਦੇ ਉੱਤੇ ਮੁਕੱਦਮੇ ਜਿਹੜੇ ਚਲਾਉਣ ਦਾ ਜਿਹੜਾ ਸੀ, ਕਿਉਂਕਿ ਉਦੋਂ ਹੀ ਉਹਨਾਂ ਦਿਨਾਂ ਦੇ ਵਿੱਚ ਹੀ ਮੁਕੱਦਮਾ ਜਿਹੜਾ ਦਾਸ ਦੇ ਉੱਤੇ ਵੀ ਜਿਹੜਾ ਹੋਇਆ ਸੀਗਾ, ਜਦੋਂ ਭਾਈ ਬਲਵੀਰ ਸਿੰਘ ਭੂਤਨਾ ਦੇ ਨਾਲ ਭਾਈ ਦਲਜੀਤ ਸਿੰਘ ਬਿੱਟੂ ਹੁਣਾਂ ਨੂੰ ਸਾਨੂੰ ਅਰੈਸਟ ਕੀਤਾ ਗਿਆ ਸੀਗਾ ਅਗਸਤ ਦੇ ਵਿੱਚ, ਤੇ ਇਹ ਜੁਲਾਈ ਦਾ ਮੁਕੱਦਮਾ ਉਸੇ ਸਾਲ ਦਾ 2009 ਦਾ। ਇਸ ਇਹਦੇ FIR ਮੁਤਾਬਕ ਰਜਿੰਦਰ ਸਿੰਘ ਸੋਹਲ, ਜੋ ਉਸ ਸਮੇਂ DSP ਸੀ, ਬਾਅਦ ਚ ਸਜ਼ਾ ਯਾਫਤਾ ਵੀ ਹੋਇਆ ਝੂਠੇ ਪੁਲਿਸ ਮੁਕਾਬਲਿਆਂ ਦੇ ਜਾਂ ਅਗਵਾ ਦੇ ਕੇਸਾਂ ਦੇ ਵਿੱਚ, ਤੇ ਉਹਨੂੰ SSP ਵੀ ਲਾਇਆ ਤੇ ਹਾਈ ਕੋਰਟ ਦੇ ਆਰਡਰਾਂ ਦੇ ਨਾਲ ਉਹਨੂੰ SSP ਤੋਂ ਅਹੁਦੇ ਤੋਂ ਗੁਰਦਾਸਪੁਰ ਤੋਂ ਹਟਾਇਆ ਗਿਆ ਸੀ। ਸੋ ਇਹ ਮੁਕੱਦਮਾ ਬਾਏ ਨੇਮ ਭਾਈ ਹਰਮਿੰਦਰ ਸਿੰਘ ਮਿੰਟੂ ਨਿਹੰਗ ਦੇ ਉੱਤੇ ਤੇ ਪਰਮਜੀਤ ਸਿੰਘ ਪੰਮਾ ਯੂਕੇ ਵਾਲਿਆਂ ਦੇ ਉੱਤੇ ਦਰਜ ਹੋਇਆ ਸੀ। ਤੇ ਇਸ ਕੇਸ ਦੇ ਵਿੱਚ ਇਨੀਸ਼ੀਅਲ 2009 ਦੇ ਵਿੱਚ ਅੱਠ ਨੌਜਵਾਨਾਂ ਦੇ ਉੱਤੇ ਮੁਕੱਦਮਾ ਚੱਲਿਆ ਸੀ, ਮਨਜੀਤ ਸਿੰਘ, ਜਸਵਿੰਦਰ ਸਿੰਘ, ਕੁਲਦੀਪ ਸਿੰਘ, ਰਣਵੀਰ ਸਿੰਘ, ਇੰਦਰਜੀਤ ਸਿੰਘ, ਲਵਪ੍ਰੀਤ ਹੁਣਾਂ ਦੇ ਉੱਤੇ, ਜੋ ਕਿ ਸਿੰਗਲਾ ਸਾਹਿਬ ਦੀ ਐਡੀਸ਼ਨਲ ਸੈਸ਼ਨ ਜੱਜ ਦੀ ਕੋਰਟ ਵੱਲੋਂ 29/8/2011 ਨੂੰ ਪਹਿਲੀ ਵਾਰ ਬਰੀ ਹੋ ਗਿਆ ਸੀ। ਬਾਅਦ ਦੇ ਵਿੱਚ ਇੱਕ ਨੌਜਵਾਨ ਨੂੰ, ਇਹ 2009 ਦਾ ਮੁਕੱਦਮਾ, 2011 ਚ ਅੱਠ ਨੌਜਵਾਨਾਂ ਦਾ ਬਰੀ ਹੋ ਗਿਆ ਸੀ। ਬਾਅਦ ਦੇ ਵਿੱਚ ਅਮਰਜੀਤ ਸਿੰਘ ਨਾਮੀ ਨੌਜਵਾਨ ਨੂੰ, ਜਿਹੜਾ ਮਲੇਸ਼ੀਆ ਤੋਂ ਲਿਆਂਦਾ ਗਿਆ ਸੀਗਾ, ਉਹਨੂੰ ਇਸ ਕੇਸ ਦੇ ਵਿੱਚ ਨੋਮੀਨੇਟ ਕੀਤਾ ਗਿਆ ਸੀ। ਉਹਦੇ ਇਕੱਲੇ ਦਾ ਕੇਸ ਚੱਲਿਆ ਸੀ। ਬਾਅਦ ਚ 31/8/11 ਨੂੰ ਅਮਰਜੀਤ ਸਿੰਘ ਨੂੰ ਜਿਹੜੀ ਆ ਜ਼ਮਾਨਤ ਮਿਲ ਗਈ ਸੀਗੀ। ਨਾਭਾ ਜੇਲ੍ਹ ਦੇ ਵਿੱਚ ਰਹਿੰਦੇ ਆ। ਉਹਦੇ ਉੱਤੇ, ਅਮਰਜੀਤ ਸਿੰਘ ਦੇ ਉੱਤੇ ਰੁਲਦੇ ਵਾਲਾ ਕੇਸ ਵੀ ਸੀ, ਇੱਕ ਅੰਮ੍ਰਿਤਸਰ ਕੇਸ ਵੀ ਸੀਗਾ। ਸੋ ਇਹ ਕੇਸ ਦੇ ਵਿੱਚ ਉਹ ਨੌਜਵਾਨ ਵੀ ਬਾਅਦ ਦੇ ਵਿੱਚ ਬਰੀ ਹੋ ਗਿਆ। ਦੋ ਵਾਰ ਟ੍ਰਾਇਲ ਚੱਲ ਕੇ ਇਹ ਕੇਸ ਜਿਹੜਾ ਬਰੀ ਹੋ ਚੁੱਕਿਆ ਸੀ। ਇਹਦੇ 'ਚ ਇਨੀਸ਼ੀਅਲ ਮਲੇਸ਼ੀਆ ਤੇ ਇਹਨਾਂ ਮੁਲਕਾਂ ਦੇ ਵਿੱਚ ਜਿਹੜੀ BKI ਤੇ KLF ਦੀ ਜਿਹੜੀ ਗਤੀਵਿਧੀਆਂ ਦੇ ਉੱਤੇ ਨਜ਼ਰ ਰੱਖਣ ਲਈ ਖਾਸ ਤੌਰ ਤੇ ਰਜਿੰਦਰ ਸੋਹਲ DSP, ਬਾਅਦ ਚ SP ਬਣਿਆ, SSP ਵੀ ਬਣਿਆ, ਉਹਦੀ ਕਾਰਗੁਜ਼ਾਰੀ ਸੀ। ਤੇ ਬਾਅਦ ਦੇ ਵਿੱਚ ਇਹ ਕੇਸ ਦੇ ਵਿੱਚ ਨਵੰਬਰ 2014 ਦੇ ਵਿੱਚ ਭਾਈ ਹਰਮਿੰਦਰ ਸਿੰਘ ਮਿੰਟੂ ਤੇ ਗੁਰਪ੍ਰੀਤ ਸਿੰਘ ਗੋਪੀ ਨੂੰ ਲਿਆ ਕੇ ਥਾਈਲੈਂਡ ਤੋਂ ਇਸ ਕੇਸ ਦੇ ਵਿੱਚ ਇਨੀਸ਼ੀਅਲ ਅਰੈਸਟ ਪਾ ਕੇ ਨੋਮੀਨੇਟ ਕੀਤਾ ਗਿਆ ਸੀ। ਭਾਈ ਹਰਮਿੰਦਰ ਸਿੰਘ ਮਿੰਟੂ ਦੇ ਉੱਤੇ ਕੇਸ ਚੱਲਿਆ ਤੇ ਉਹਦਾ ਅਜੇ ਚਲਾਨ ਆਇਆ ਨਹੀਂ ਸੀ ਕਿ ਭਾਈ ਜਗਤਾਰ ਸਿੰਘ ਤਾਰਾ ਨੂੰ ਜਨਵਰੀ 2015 ਦੇ ਵਿੱਚ, ਨਵੰਬਰ 2014 ਚ ਭਾਈ ਹਰਮਿੰਦਰ ਸਿੰਘ ਮਿੰਟੂ ਦੀ ਅਰੈਸਟ ਹੁੰਦੀ ਆ, ਜਨਵਰੀ 2015 ਦੇ ਵਿੱਚ ਫਿਰ ਭਾਈ ਜਗਤਾਰ ਸਿੰਘ ਤਾਰਾ ਨੂੰ ਵੀ ਇਸ ਕੇਸ 'ਚ ਨੋਮੀਨੇਟ ਕੀਤਾ ਗਿਆ। ਹੋਰ ਵੀ ਨੌਜਵਾਨਾਂ ਨੂੰ ਨੋਮੀਨੇਟ ਕੀਤਾ ਗਿਆ ਸੀ, ਜਿਸ 'ਚ ਗੁਰਪ੍ਰੀਤ ਸਿੰਘ ਗੋਪੀ ਸੀ, ਦਲਜੀਤ ਸਿੰਘ ਕੋਚ ਸੀ ਬੰਬੇ ਤੋਂ, ਹੋਰ ਨੌਜਵਾਨ ਵੀ ਸੀਗੇ। ਉਹਨਾਂ ਸਾਰਿਆਂ ਨੂੰ ਇਸ ਕੇਸ 'ਚੋਂ ਬਾਅਦ ਦੇ ਵਿੱਚ ਡਿਸਚਾਰਜ ਕਰ ਦਿੱਤਾ ਗਿਆ ਸੀ। ਜਿਹੜਾ ਚਲਾਨ ਦਿੱਤਾ ਸੀ, ਉਹ ਭਾਈ ਹਰਮਿੰਦਰ ਸਿੰਘ ਮਿੰਟੂ ਨਿਹੰਗ ਤੇ ਭਾਈ ਜਗਤਾਰ ਸਿੰਘ ਤਾਰਾ ਦੇ ਖਿਲਾਫ ਦਿੱਤਾ ਗਿਆ ਸੀ। ਇਸ ਕੇਸ ਦੇ ਵਿੱਚ ਭਾਈ ਜਗਤਾਰ ਸਿੰਘ ਤਾਰਾ ਤੋਂ ਕਿਸੇ ਤਰ੍ਹਾਂ ਦੀ ਕੋਈ ਰਿਕਵਰੀ ਨਹੀਂ ਸੀ, ਪਰ ਭਾਈ ਹਰਮਿੰਦਰ ਸਿੰਘ ਮਿੰਟੂ ਤੋਂ ਇੱਕ ਰਿਕਵਰੀ ਦਿਖਾਈ ਗਈ ਸੀ, AK-47 rifle, magazine ਤੇ ਕੁਝ ਗੋਲੀਆਂ। ਤੇ ਆਰਮਜ਼ ਐਕਟ ਤੇ UAPA ਦਾ ਜਿਹੜਾ ਇਹਦਾ ਕੇਸ ਜਿਹੜਾ ਚਾਰਜ ਲੱਗਿਆ ਸੀਗਾ। ਭਾਈ ਹਰਮਿੰਦਰ ਸਿੰਘ ਮਿੰਟੂ ਦੀ ਸ਼ਹੀਦੀ ਹੋਈ 18 ਅਪ੍ਰੈਲ 2018 ਨੂੰ ਤੇ ਉਹਨਾਂ ਦੇ ਖਿਲਾਫ ਜਿਹੜੀਆਂ ਪ੍ਰੋਸੀਡਿੰਗਾਂ ਅਬੇਟ ਹੋ ਗਈਆਂ, ਉਹਨਾਂ ਦਾ ਕੇਸ ਬੰਦ ਹੋ ਗਿਆ। ਤੇ ਦਾਸ ਉਦੋਂ ਤੱਕ ਉੱਥੇ ਜਾਂਦਾ ਰਿਹਾ, ਕਿਉਂਕਿ ਭਾਈ ਜਗਤਾਰ ਸਿੰਘ ਤਾਰਾ ਦੀ ਕਾਨੂੰਨੀ ਚਾਰਾਜੋਈ ਸੀਨੀਅਰ ਵਕੀਲ ਸਰਦਾਰ ਕੁੰਦਨ ਸਿੰਘ ਹੁੰਦਲ ਕਰਦੇ ਸਨ, ਉਹ ਕਰਦੇ ਰਹੇ। ਮੈਂ ਇਸ ਕੇਸ ਦੇ ਵਿੱਚ ਭਾਈ ਹਰਮਿੰਦਰ ਸਿੰਘ ਮਿੰਟੂ ਦੀ ਸ਼ਹੀਦੀ ਤੋਂ ਬਾਅਦ ਜਿਹੜਾ ਮੈਂ ਇਸ ਕੇਸ ਦੇ ਵਿੱਚ ਜਾਣਾ ਬੰਦ ਕਰ ਦਿੱਤਾ, ਪਰ ਮੇਰੀ ਨਿਗਾਹ ਰਹਿੰਦੀ ਸੀ, ਕਿਉਂਕਿ ਇਹ ਕੇਸ ਇਨੀਸ਼ੀਅਲ ਤੌਰ ਦੇ ਉੱਤੇ ਦਰਜ ਕੀਤਾ ਗਿਆ ਸੀਗਾ ਮਲੇਸ਼ੀਆ ਤੇ ਇਹਨਾਂ ਥਾਈਲੈਂਡ ਮੁਲਕਾਂ ਦੇ ਵਿੱਚ ਜਿਹੜੀਆਂ ਕੋਈ ਨੌਜਵਾਨਾਂ ਦੀਆਂ ਸਿਆਸੀ ਤੇ ਹਥਿਆਰਬੰਦ ਜਥੇਬੰਦੀਆਂ ਦੀਆਂ ਗਤੀਵਿਧੀਆਂ ਸੀਗੀਆਂ। ਸੋ ਉਹ ਕੇਸ ਪਹਿਲਾਂ ਦੋ ਵਾਰ ਆਲਰੇਡੀ ਬਰੀ ਹੋ ਚੁੱਕਿਆ। ਪਹਿਲਾਂ ਅੱਠ ਨੌਜਵਾਨ ਬਰੀ ਹੋਏ, ਫਿਰ ਇੱਕ ਨੌਜਵਾਨ ਬਰੀ ਹੋਇਆ ਤੇ ਅੱਜ ਭਾਈ ਜਗਤਾਰ ਸਿੰਘ ਤਾਰਾ ਵੀ ਇਸ ਕੇਸ ਦੇ ਵਿੱਚੋਂ ਬਰੀ ਹੋ ਗਏ। ਇਹਦੇ ਵਿੱਚ ਇੱਕ ਹੋਰ ਜ਼ਿਕਰਯੋਗ ਗੱਲ ਹੈਗੀ ਆ ਵੀ ਇਸ ਕੇਸ ਦੇ ਵਿੱਚ ਸੱਤ 6 ਜੁਲਾਈ 2019 ਨੂੰ ਭਾਈ ਪਰਮਜੀਤ ਸਿੰਘ ਪੰਮਾ ਇੰਗਲੈਂਡ ਵਾਲੇ, ਉਹਨਾਂ ਦੇ ਓਪਨ ਐਂਡ ਅਰੈਸਟ ਵਾਰੰਟ ਵੀ ਜਿਹੜੇ ਜਾਰੀ ਕਰਾਏ ਗਏ ਸਨ। ਉਸ ਸਮੇਂ ਦੀ ਅਦਾਲਤ ਸ਼੍ਰੀਮਤੀ ਹਰਵੀਨ ਭਾਰਦਵਾਜ, ਐਡੀਸ਼ਨਲ ਸੈਸ਼ਨ ਜੱਜ, UAPA special court ਵੱਲੋਂ 6 ਜੁਲਾਈ 2019 ਨੂੰ ਓਪਨ ਐਂਡ ਅਰੈਸਟ ਵਾਰੰਟ ਜਿਹੜੇ ਜਾਰੀ ਕਰਾਏ ਗਏ ਸੀ। ਕੋਰਟ ਪ੍ਰੋਸੀਕਿਊਸ਼ਨ ਸਰਟੀਫਿਕੇਟ ਲੈਣ ਤੋਂ ਬਾਅਦ ਓਪਨ ਐਂਡ ਅਰੈਸਟ ਵਾਰੰਟ ਜਾਰੀ ਗਏ, ਜਿਹਦੇ ਤਹਿਤ ਉਹਨਾਂ ਦੀ ਇੰਗਲੈਂਡ ਤੋਂ ਐਕਸਟ੍ਰੈਡੀਸ਼ਨ ਮੰਗੀ ਜਾ ਸਕੇ। ਉਹ ਕਾਰਵਾਈ ਕਿੱਥੇ ਚੱਲੀ? ਉਹ ਪੁਰਤਗਾਲ ਦੇ ਵਿੱਚ ਉਹਨਾਂ ਦੀ ਅਰੈਸਟ ਹੋਈ, ਬਾਅਦ ਦੇ ਵਿੱਚ ਜੋ ਵੀ ਉਹਦੀ ਕਾਰਵਾਈ ਹੋਈ ਸੰਗਤਾਂ ਦੇ ਸਨਮੁਖ ਹੈ। ਸੋ ਇਹ ਕੇਸ ਬੜੇ ਲੰਮੇ ਸਮੇਂ ਤੋਂ ਇਹ ਵੱਖ-ਵੱਖ ਨੌਜਵਾਨਾਂ ਨੂੰ, ਤੁਸੀਂ ਕਹਿ ਸਕਦੇ ਹੋ ਵੀ ਅੱਠ ਨੌਜਵਾਨ ਪਹਿਲਾਂ, ਨੌਵਾਂ ਅਮਰਜੀਤ ਸਿੰਘ ਤੇ 10ਵੇਂ ਅੱਜ ਭਾਈ ਜਗਤਾਰ ਸਿੰਘ ਤਾਰਾ ਇਸ ਕੇਸ ਦੇ ਵਿੱਚੋਂ ਬਰੀ ਹੋਏ। ਇਹ ਅਜੇ ਵੀ ਕੇਸ ਜਿਹੜਾ ਭਾਈ ਪਰਮਜੀਤ ਸਿੰਘ ਪੰਮਾ ਦੇ ਜਿਹੜਾ ਖਿਲਾਫ ਪੈਂਡਿੰਗ ਹੈਗਾ ਆ, ਉਹਦੇ ਓਪਨ ਅਰੈਸਟ ਵਾਰੰਟ ਉਹਨਾਂ ਨੇ ਉਸ ਕੇਸ ਵਾਸਤੇ ਲਏ ਹੋਏ ਨੇ। ਸੋ ਇਹ ਜਾਣਕਾਰੀ ਸਾਂਝੀ ਕਰਨ ਦਾ, ਸੰਗਤਾਂ ਦੇ ਸਨਮੁਖ ਰੱਖਣ ਦਾ ਮਨ ਦੇ ਵਿੱਚ ਫੁਰਨਾ ਸੀਗਾ, ਉਹ ਸੰਗਤਾਂ ਦੇ ਨਾਲ ਸਾਂਝੀ ਕੀਤੀ ਆ। ਇਹੋ ਜਿਹੇ ਕੇਸ ਜਿਹੜੇ ਬਾਰ-ਬਾਰ ਬਰੀ ਹੁੰਦੇ ਨੇ ਤੇ ਉਹਨਾਂ ਦੇ ਵਿੱਚ ਬਾਰ-ਬਾਰ ਨੌਜਵਾਨਾਂ ਨੂੰ ਨੋਮੀਨੇਟ ਕੀਤਾ, ਇਹੋ ਜਿਹੀਆਂ ਬਹੁਤ ਸਾਰੀਆਂ ਕਹਾਣੀਆਂ ਹੈਗੀਆਂ ਵੀ ਜੇ ਕਿਸ ਤਰ੍ਹਾਂ ਇੱਕ ਕੇਸ ਦਰਜ ਕਰਕੇ ਉਹ 'ਚ ਲਗਾਤਾਰਤਾ ਦੇ ਨਾਲ ਕਈ ਸਾਲ ਤੋਂ 2009, 2011, 2014, 2015, 2019 ਦੇ ਵਿੱਚ ਵੀ ਨਾਮਜ਼ਦ ਕਰ ਕਰਕੇ ਨੌਜਵਾਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ। ਸੋ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਮਾਂ ਦਿੱਤਾ। ਸੋ ਅੱਜ ਭਾਈ ਜਗਤਾਰ ਸਿੰਘ ਤਾਰਾ ਦੇ ਬਰੀ ਹੋਣ ਤੋਂ ਬਾਅਦ ਭਾਈ ਜਗਤਾਰ ਸਿੰਘ ਤਾਰਾ ਵੀ ਪਰੋਲ ਲਈ ਐਲੀਜੀਬਲ ਨੇ ਤੇ ਬਾਕੀ ਕੇਸਾਂ ਦੀ ਪੈਰਵਾਈ ਪੰਜਾਬ ਲਾਇਰਸ ਵੱਲੋਂ ਕੀਤੀ ਜਾ ਰਹੀ ਹੈ। ਤੇ ਬਹੁਤ ਬਹੁਤ ਧੰਨਵਾਦ ਸੰਗਤਾਂ ਦਾ ਸਮਾਂ ਦੇਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।